ਆ ਤੁਸੀਂ ਦੇਖਦੇ ਪਏ ਜਣ ਆ ਇੱਕ ਕੰਦ ਆਰ ਸੀ ਸੀ ਕੰਦ ਹੁਣ ਕੰਕਰੀਟ ਦੀ ਕੰਦ ਕਰਨ ਲੱਗੇ ਆ ਜਿਹੜਾ ਬਨ ਵੇਜ ਦੇ ਪਏ ਹੋ ਸਕਦਾ ਬਨ ਉਹ ਤੋਂ ਕੋਈ 2 4 ਫੁੱਟ ਉੱਚੀ ਕਰਨਗੇ ਤੇ ਇਹ ਸਾਰੀ ਜਿਹੜੀ ਆ ਇਹ ਜਿਹੜਾ ਸਾਰਾ ਤੁਸੀਂ ਬਨ ਵੇਜ ਦੇ ਪਏ ਜੀ ਇਹਦੇ ਨਾਲ ਨਾਲ ਸਾਰੀ ਉਹ ਜਿਹੜੀ ਆਰ ਸੀ ਸੀ ਬਾਉਂਡਰੀ ਕਮਾਉਣ ਲੱਗੇ ਤੇ ਪਿਲੇ ਦਿਨਾਂ ਦੇ ਵਿੱਚ ਇੱਥੇ ਡਰੋਨ ਵੀ ਆਇਆ ਸੀਗਾ ਪਾਕਿਸਤਾਨ ਵੱਲੋਂ ਹਨਾ ਆਇਆ ਥੋੜਾ ਜਿਹਾ ਟਾਈਮ ਹੋਇਆ ਵੀ ਇਧਰੋਂ ਡਰੋਨ ਆਇਆ ਸੀਗਾ ਪਾਕਿਸਤਾਨ ਵੱਲੋਂ ਉਹਦੇ ਦੀ ਕੀ ਸੀਗਾ ਉਹਨਦੇ ਤੇ ਜੈ ਸਾਫ ਸੀ ਹਾਂ ਕੀ ਸਾਫ ਜੈ ਸੀ ਨਸ਼ੇ ਨੂੰ ਸ਼ੇੜਾ ਹਾਂ ਨਸ਼ੇ ਨੂੰ ਸ਼ੇੜਾ ਹੀ ਸੀਗਾ ਕੋਈ ਸਮਾਨ ਵੀ ਇਹ ਜਿਹੜੇ ਏਰੀਏ 'ਚ ਯਾਰ ਇਹ ਆ ਜਿਹੜੇ ਸੋਹਣੇ ਤੁਸੀਂ ਦੇਖਦੇ ਪਏ ਜਣਾ ਇਹ ਲੱਗੀ ਜੇ ਤਾਰ ਆ ਜਿਹੜੀ ਆ ਦੇਖੋ ਇਹ ਸਾਰੀ ਇੱਧਰ ਤਾਰ ਹੀ ਏ ਤੇ ਉਹ ਸਾਹਮਣੇ ਚੌਂਕੀ ਦੇ ਆ ਜਿਹੜੀ ਇੱਧਰ ਦੇਖਦੇ ਪਏ ਜਣਾ ਇਹ ਸਾਰੀ ਤਾਰ ਹੀ ਏ ਯਾਰ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ 90% ਪਾਣੀ ਹੁੰਦਾ ਹੈ ਤੇ ਜ਼ਿਆਦਾਤਰ ਤਾਂ ਇਹ ਇਹਨੂੰ ਊਠ ਖਾਣਾ ਪਸੰਦ ਕਰਦੇ ਨੇ ਕਿਉਂਕਿ ਇਹਦੇ ਅੰਦਰ ਜੇ ਪਾਣੀ ਹੁੰਦਾ ਨਾ ਤੇ ਫਿਰ ਜਿਹੜੇ ਊਠ ਹੈ ਉਹ ਆਪ ਦੇ ਅੰਦਰ ਪਾਣੀ ਵੀ ਸਟੋਰ ਕਰ ਲੈਂਦੇ ਪਤਾ ਨਹੀਂ ਕਿ ਸ਼ਾਇਦ 15 ਦੇ 15 ਦਿਨ ਤੇ ਪਤਾ ਨਹੀਂ 30 ਦਿਨ ਤੱਕ ਜੇ ਊਠ ਨਾ ਵੀ ਪਾਣੀ ਪੀਵੇ ਤੋ ਜਿੰਦਾ ਰਹਿੰਦਾ ਤੋ ਇਹਨੂੰ ਖਾ ਕੇ ਜਿੰਦਾ ਰਹਿੰਦਾ ਜੇ ਇਹਦੇ ਵਿੱਚ ਕਿਉਂਕਿ ਜ਼ਿਆਦਾਤਰ ਪਾਣੀ ਹੁੰਦਾ ਤੇ ਇਹਦੇ ਇਹਨੂੰ ਇੱਕ ਫਲ ਵੀ ਲੱਗਦਾ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਕਿੱਥੇ ਫਲ ਹੈਗਾ ਇਹ ਆ ਤੁਸੀਂ ਦੇਖੋ ਵੀ ਆ ਜਿਹੜਾ ਤੁਸੀਂ ਵੇਖਦੇ ਪਏ ਜਣਾਂ ਹਲੇ ਪੂਰਾ ਲਾਲ ਨਹੀਂ ਹੋਇਆ ਜਦੋਂ ਇਹ ਲਾਲ ਹੋ ਜੇਗਾ ਤੇ ਫਲ ਇਨਸਾਨ ਵੀ ਖਾਂਦੇ ਨੇ ਤੇ ਚਲੋ ਫਿਰ ਅੱਗੇ ਚੱਲਨੇ ਤੇ ਹੋਰ ਅੱਪਾ ਤੁਹਾਨੂੰ ਵਿਖਾਉਣਾ ਹੀ ਵੀ ਬਾਕੀ ਸਾਰਿਆਂ ਤੋਂ ਪਲਿਆ ਜਮਾਨੇ ਦੀ ਆਪਾਂ ਗੱਲ ਕਰੀਏ ਤਾਂ ਉਦੋਂ ਸੀ ਕਿ 20 ਤੋਂ 25 ਫੁੱਟ ਦੇ ਲੈਵਲ ਤੇ ਪੱਤਨ ਦੇ ਪਾਣੀ ਪੀਣ लायक ਮਿਲ ਜਾਂਦਾ ਹੁੰਦਾ ਸੀ ਫਿਰ ਆਬਾਦੀ ਵਧੀ ਝੋਨੇ ਲੱਗੇ ਫੈਕਟਰੀਆਂ ਆਈਆਂ ਤੇ ਉਹਦੇ ਕਰਕੇ 40 ਤੋਂ 45 ਫੁੱਟ ਦੇ ਚਲਾ ਗਿਆ ਤੇ 40 ਤੋਂ 45 ਫੁੱਟ ਤੋਂ ਬਾਅਦ ਵਿੱਚ ਪਤਨ ਆ ਗਿਆ 1.5 200 ਦੇ ਤੇ ਇਹਨੇ ਹੁਣ ਡੂੰਗਾ ਹੁੰਦਾ ਜਾਂਦਾ ਜਿੱਥੇ ਪਹੁੰਚ ਗਿਆ ਵੀ 350 ਤੋਂ 400 ਦੇ ਵਿੱਚ ਤੇ ਆਹ ਤੁਸੀਂ ਦੇਖੋ ਵੀ ਆਪਾਂ ਖੜੇ ਇੱਥੇ ਸਤਲੂਜ ਦਰਿਆ ਦੇ ਕੰਢੇ ਤੇ ਹੀ ਤੇ ਇਹ ਨਲਕਾ ਚੱਲਦਾ ਏ ਹਾਲਕੀ ਜਿੰਦੀ ਬੋਕੀ ਡਿੱਗੀ ਪਈ ਤੇ ਤਦ ਕਰਕੇ ਪਾਣੀ ਨਹੀਂ ਆਵੇ ਕੱਢਦਾ ਤੇ ਨੀਤਾ ਇੱਥੇ ਜਿਹੜਾ ਪਾਣੀ ਦਾ ਪਤਨ ਜੀ ਮਿੱਤਰੋ ਕੀ ਹਾਲ ਚਾਲ ਹੈ ਆਪਣੇ ਨਵੇਂ ਤਾਜ਼ੇ ਮਸਤ ਤੇ ਘੈਟ ਤੇ ਨਿੱਗੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਮਿੱਤਰੋ ਤੁਸੀਂ ਆ ਮੇਰੇ ਪਿੱਛੇ ਆ ਵੀਊ ਵੇਖਦੇ ਪਏ ਜੇ ਨਾ ਆ ਜਿਹੜਾ ਤੁਸੀਂ ਸਾਰਾ ਵੀਊ ਵੇਖਦੇ ਪਏ ਜੇ ਇਹ ਹੈਗਾ ਜੀ ਸਤਲੁਜ ਦਰਿਆ ਦਾ ਤੇ ਕਈਆਂ ਵੀਡੀਓ ਦੇ ਵਿੱਚ ਮੈਂ ਜ਼ਿਕਰ ਕੀਤਾ ਵੀ ਜਿਹੜਾ ਆਪਣਾ ਸਤਲੁਜ ਦਰਿਆ ਹੈ ਉਹ ਸ਼ਹੀਦਾਂ ਦਾ ਦਰਿਆ ਹੋਇਆ ਫਿਰ ਸੀਗੇ ਬੰਦੇ ਬਹਾਦਰ ਸੀਗੇ ਉਹਨਾਂ ਨੂੰ ਇਸ ਦਰਿਆ ਦੇ ਕੰਢੇ ਤੇ ਤੇ ਜਾਂ ਦਰਿਆ ਦੇ ਵਿੱਚ ਸਟਿਆਗੇ ਜਿਨ੍ਹਾਂ ਨੇ ਆਜ਼ਾਦੀ ਵਾਸਤੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਦਾ ਯੋਗਦਾਨ ਪਾਇਆ ਸੀਗੇ। ਚੀਤ ਭਗਤ ਸਿੰਘ ਜਿਹਨੂੰ ਕੀ ਅੰਗਰੇਜ਼ਾਂ ਨੇ ਫਾਂਸੀ ਦੇ ਕੇ ਤੇ ਫਿਰ ਇਸ ਸਤਲੁਜ ਦਰਿਆ ਦੇ ਕੰਢੇ ਤੇ ਉਹ ਜਿਹੜਾ ਹੁਸੈਨੀਵਾਲਾ ਪਿੰਡ ਉੱਥੇ ਸੱਟਿਆ ਸੀਗਾ ਤੇ ਵੀ ਤੁਸੀਂ ਦੇਖੋ ਵੀ ਅੰਗਰੇਜ਼ਾਂ ਨੂੰ ਇੰਨਾ ਖੌਫ ਸੀਗਾ ਵੀ ਚਲੋ ਫਾਂਸੀ ਤਾਂ ਦੇ ਦਿੱਤੀ ਤੇ ਫਿਰ ਵੀ ਉਹਨਾਂ ਦੇ ਮਨਾਂ ਦੇ ਵਿੱਚ ਇਹ ਖੌਫ ਰਿਹਾ ਕਿ ਉਹਨਾਂ ਦੀ লাশ ਸੀਗੀ ਉਹਦੇ ਟੁਕੜੇ ਕਰਕੇ ਸਤਲੁਜ ਦਰਿਆ ਦੇ ਕੰਡੇ ਤੇ ਫਿਰ ਵੀ ਸੱਟੇ ਸੀਗੇ ਤੇ ਖੌਫ ਵੇਖੋ ਵੀ ਇੱਥੋਂ ਕਿੰਨਾ ਹੈ ਹਨਾ ਵੀ ਆਪਣੇ ਸ਼ਹੀਦ ਭਗਤ ਸਿੰਘ ਦਾ ਅੰਗਰੇਜ਼ਾਂ ਨੂੰ ਤੇ ਬਾਕੀ ਆ ਤੁਸੀਂ ਸਾਰਾ ਵੀਊ ਚੈੱਕ ਕਰ ਲਓ ਸੋਹਣੋ ਵੀ ਕਿੰਨਾ ਘੈਂਟ ਵੀਊ ਆਉਂਦਾ ਪਿਆ ਵੇਖੋ ਵੀ ਕੁਦਰਤ ਦੀ ਪ੍ਰਕਿਰਤੀ ਹੈ ਯਾਰ ਇਹ ਜਿਹੜਾ ਸਤਲੁਜ ਦਰਿਆ ਹੈ 1450 ਕਿਲੋਮੀਟਰ ਦੀ ਇਹਦੀਗੀ ਲੰਬਾਈ ਤੇ ਇਹ ਆਪਣੇ ਇੰਡੀਆ ਦੇ ਵਿੱਚ 1000 ਰੁਪਏ 50 ਕਿਲੋਮੀਟਰ ਵਹਿੰਦਾ ਹੈ ਤੇ ਬਾਅਦ ਵਿੱਚ ਜਿਹੜਾ 400 ਰਹਿ ਜਾਂਦਾ ਵਾ ਹਨਾ ਉਹ ਪਾਕਿਸਤਾਨ ਦੇ ਵਿੱਚ ਚੱਲ ਜਾਂਦਾ ਤੇ ਬਹੁਤ ਸੋਹਣੀ ਲੱਗਦੀ ਬਈ ਯਾਰ ਵੇਖੋ ਕੁਦਰਤ ਦੀ ਪ੍ਰਕਿਰਤੀ ਤੇ ਆ ਜਿੱਥੇ ਮੈਂ ਖੜਾ ਵੀ ਇਹਨੂੰ ਕਹਿੰਦੇ ਨੇ ਨੋਚਾਂ ਜਿਹੜੀਆਂ ਕਿ ਆਮ ਤੌਰ ਤੇ ਬੰਨ ਵਾਸਤੇ ਲਾਈਆਂ ਜਾਂਦੀਆਂ ਹਨ ਵੀ ਜਿਹੜਾ ਬੰਨ ਹੈ ਟੁਟੇ ਨਾ ਹਨਾ ਤੇ ਬਾਕੀ ਕਲਾਲੇ ਗਲੂਲੀ ਤਾਂ ਬਥੇਰੀ ਆਈ ਪਈ ਹਨਾ ਦਰਿਆ ਦੇ ਵਿੱਚ ਤੇ ਯਾਰ ਪਿੱਛੇ ਜੇ ਸੁੱਕਾ ਸੀਗਾ ਤੇ ਹੁਣ ਮਿਲਦਾ ਪਾਣੀ ਛੱਡਦਾ ਹਨਾ ਤੇ ਚਲੋ ਫਿਰ ਹੁਣ ਆਪਾਂ ਇਹ ਦੂ ਅੱਗੇ ਚੱਲਨੇ ਤੇ ਹੋਰ ਅੱਗੇ ਕਰ ਤੇ ਮਿੱਤਰੋ ਇੱਧਰ ਰਹਿ ਜਾਂਦਾ ਸੱਤ ਲੋਈ ਦਰਿਆ ਸੱਤ ਲੋਈ ਦਰਿਆ ਦਾ ਥਿਊ ਵੇਖੋ ਵੀ ਕਿੰਨਾ ਕੈਮ ਆਉਂਦਾ ਪਿਆ ਤੇ ਇੱਥੇ ਇੱਕ ਲੱਗਾ ਨਲਕਾ ਆਹ ਤੁਸੀਂ ਦੇਖੋ ਵੀ ਨਲਕਾ ਇਹ ਨਲਕੇ ਦਾ ਨਾਂ ਯਾਰ ਮੈਨੂੰ ਲੱਗਦਾ ਜਿੱਤੋਂ ਤੱਕ ਇਹਨੂੰ ਤੋਤਾ ਨਲਕਾ ਕਹਿੰਦੇ ਸੀਗੇ ਤੇ ਯਾਰ ਜਿਵੇਂ ਆਪਣੇ ਪਿਆਲੂ ਦੇ ਵਿੱਚ ਪਾਣੀ ਦਾ ਪਤਨ ਪਹਿਲਾ ਪਾਣੀ ਦਾ ਪਤਨ ਜੇ ਸਾਰਿਆਂ ਤੋਂ ਭਲਿਆ ਜਮਾਨੇ ਦੀ ਆਪਾਂ ਗੱਲ ਕਰੀਏ ਤਾਂ ਉਦੋਂ ਸੀ ਕਿ 20 ਤੋਂ 25 ਫੁੱਟ ਦੇ ਲੈਵਲ ਤੇ ਪਤਨ ਤੇ ਪਾਣੀ ਪੀਣ ਲਈ ਕਿ ਮਿਲ ਜਾਂਦਾ ਹੁੰਦਾ ਸੀ ਫਿਰ ਆਬਾਦੀ ਵਧੀ ਝੋਨੇ ਲੱਗੇ ਫੈਕਟਰੀਆਂ ਆਈਆਂ ਤੇ ਉਹਦੇ ਕਰਕੇ 40 ਤੋਂ 45 ਫੁੱਟ ਦੇ ਚਲਾ ਗਿਆ ਤੇ 40 ਤੋਂ 45 ਫੁੱਟ ਤੋਂ ਬਾਅਦ ਵਿੱਚ ਪਤਨ ਆ ਗਿਆ 1.5 200 ਦੇ ਤੇ ਇਹਨੇ ਹੁਣ ਡੂੰਘਾ ਹੁੰਦਾ ਜਾਂਦਾ ਜਿੱਥੇ ਪਹੁੰਚ ਗਿਆ ਵੀ 350 ਤੋਂ 400 ਦੇ ਵਿੱਚ ਤੇ ਆ ਆ ਤੁਸੀਂ ਦੇਖੋ ਵੀ ਆਪਾਂ ਖੜੇ ਐ ਇੱਥੇ ਸਤਲੁਜ ਦਰਿਆ ਦੇ ਕੰਢੇ ਤੇ ਤੇ ਇਹ ਨਲਕਾ ਚੱਲਦਾ ਏ ਹਾਲਕੀ ਜਿੰਦੀ ਬੋਕੀ ਡਿੱਗੀ ਪਈ ਤੇ ਤਦ ਕਰਕੇ ਪਾਣੀ ਨਹੀਂ ਆਵੇ ਕੱਢਦਾ ਤੇ ਨਿਹਦਾ ਇੱਥੇ ਜਿਹੜਾ ਪਾਣੀ ਦਾ ਪੱਤਣ 20 ਤੋਂ 25 ਫੁੱਟ ਦੀ ਡੂੰਗਾ ਹੋਣਾ ਕੋਈ ਜ਼ਿਆਦਾ ਨਹੀਂ ਹੋਣਾ ਤੇ ਕੋਈ ਆਪੇ ਹਿਸਾਬ ਲਾ ਲਓ ਵੀ ਆ ਨਲਕਾ ਪਾਣੀ ਕੱਢਦਾ ਏ ਤੇ ਬੋਕੀ ਡਿੱਗੀ ਹੋਣ ਕਰਕੇ ਇਹਦਾ ਪਾਣੀ ਹੁਣ ਨਹੀਂ ਆਉਂਦਾ ਪਾਣੀ ਤੇ ਮਿੱਤਰੋ ਹੁਣ ਆਪਾਂ ਇਹ ਦੂ ਅੱਗੇ ਜਾਣਾ ਵਾ ਅੱਗੇ ਵੀ ਤੁਹਾਨੂੰ ਆਪਣੀ ਪੰਜਾਬ ਦੇ ਨਾਲ ਜੁੜੀਆਂ ਚੀਜ਼ਾਂ ਜਾਣਕਾਰੀ ਆਪਾਂ ਦਿੰਦੇ ਰਾਵਾਂਗੇ ਜਿੰਨੀ ਕਿ ਮੈਨੂੰ ਪਤਾ ਚਲੋ ਫਿਰ ਮੁਦੇ ਘੁੰਮਦੇ ਆਪਾਂ ਨੂੰ ਇੱਕ ਐਵੇਂ ਦੀ ਚੀਜ਼ ਵੇਖਣ ਨੂੰ ਮਿਲੀ ਜਿਹਦਾ ਨਾਮ ਹੈ ਕੈਕਟਸ ਇਹਦੇ ਬਾਰੇ ਤਾਂ ਯਾਰ ਤੁਹਾਨੂੰ ਪਤਾ ਹੀ ਹੋਣਾ ਵੀ ਆਮ ਯਾਰ ਆਪਣੇ ਕਿਤਾਬਾਂ ਦੇ ਵਿੱਚ ਇਹਦਾ ਬੜਾ ਜ਼ਿਕਰ ਹੁੰਦਾ ਜਿਆਦਾਤਰ ਤਾਂ ਯਾਰ ਇਹ ਰਾਜਸਥਾਨ ਦੇ ਵਿੱਚ ਪਾਇਆ ਜਾਂਦਾ ਜਿੱਥੇ ਰੇਤਲਾ ਇਲਾਕਾ ਹੁੰਦਾ ਜਿਵੇਂ ਜੈਸਲ ਮੇਰ ਹੋ ਗਿਆ ਔਰ ਯਾਰ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ 90% ਪਾਣੀ ਹੁੰਦਾ ਹੈ ਤੇ ਜ਼ਿਆਦਾਤਰ ਤਾਂ ਇਹ ਇਹਨੂੰ ਊਠ ਖਾਣਾ ਪਸੰਦ ਕਰਦੇ ਨੇ ਕਿਉਂਕਿ ਇੰਦੇ ਜ ਪਾਣੀ ਹੁੰਦਾ ਨਾ ਤੇ ਫਿਰ ਜਿਹੜੇ ਊਠ ਆਪ ਦੇ ਅੰਦਰ ਪਾਣੀ ਵੀ ਸਟੋਰ ਕਰ ਲੈਂਦੇ ਪਤਾ ਨਹੀਂ ਕਿ ਸ਼ਾਇਦ 15 ਦੇ 15 ਦਿਨ ਤੇ ਪਤਾ ਨਹੀਂ 30 ਦਿਨ ਤੱਕ ਜੇ ਊਠ ਨਾ ਵੀ ਪਾਣੀ ਪੀਵੇ ਤੋ ਜਿੰਦਾ ਰਹਿੰਦਾ ਤੋ ਇਹਨੂੰ ਖਾ ਕੇ ਜਿੰਦਾ ਰਹਿੰਦਾ ਜੇ ਇਹਦੇ ਵਿੱਚ ਕਿਉਂਕਿ ਜ਼ਿਆਦਾਤਰ ਪਾਣੀ ਹੁੰਦਾ ਤੇ ਇਹਦੇ ਇਹਨੂੰ ਇੱਕ ਫਲ ਵੀ ਲੱਗਦਾ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਕਿੱਥੇ ਫਲ ਹੈਗਾ ਇਹ ਆ ਤੁਸੀਂ ਦੇਖੋ ਵੀ ਆ ਜਿਹੜਾ ਤੁਸੀਂ ਵੇਚਦੇ ਪਏ ਜਣਾਂ ਹਲੇ ਪੂਰਾ ਲਾਲ ਨਹੀਂ ਹੋਇਆ ਜਦੋਂ ਇਹ ਲਾਲ ਹੋ ਜੇਗਾ ਤੇ ਫਲ ਇਨਸਾਨ ਵੀ ਖਾਂਦੇ ਨੇ ਤੇ ਚਲੋ ਫਿਰ ਅੱਗੇ ਚੱਲਨੇ ਤੇ ਹੋਰ ਅੱਬਾ ਤੁਹਾਨੂੰ ਵਿਖਾਉਣੇ ਵੀ ਬਾਕੀ ਵੇਖੋ ਯਾਰ ਵੀ ਕਿੰਨਾ ਵੱਡਾ ਹੋਇਆ ਪਿਆ ਹਣਾ ਆਮ ਤਾਂ ਛੋਟੇ-ਛੋਟੇ ਜਿਹੇ ਮੈਂ ਵੇਖੇ ਨੇ ਪਰ ਇਹ ਬੜਾ ਹੈ ਪਲਿਆ ਪਿਆ ਧਰੂ ਘੁੰਮਦੇ ਘੁੰਮਦੇ ਆਪਾਂ ਆਏ ਆ ਪਿੰਡ ਇਹ ਬੱਬਾ ਦੀ ਮੋਬੋ ਕੀ ਚੌਂਕੀ ਤੇ ਯਾਨੀ ਕਿ ਮੈਂ ਇਸ ਰਾਤ ਤੇ ਹੀ ਖੜਿਆ ਆ ਵੀ ਇੱਥੋਂ ਸਿਰਫ ਪਾਕਿਸਤਾਨ ਕੋਈ ਅੱਧਾ ਕਿਲੋਮੀਟਰ ਹੋਣਾ ਦੂਰ ਤੇ ਬਿਲਕੁਲ ਆਪਾਂ ਇੱਥੇ ਡਿਫੈਂਸ ਲਾਈਨ ਤੇ ਹੀ ਖੜੇ ਆ ਤੇ ਮੈਂ ਤੁਹਾਨੂੰ ਜੂਮ ਕਰਕੇ ਵਿਖਾਉਣਾ ਵੀ ਆ ਤੁਸੀ ਇਹ ਆ ਜਿਹੜੇ ਸੋਹਣੇ ਤੁਸੀਂ ਦੇਖਦੇ ਪਏ ਜੇ ਨਾ ਇਹ ਲੱਗੀ ਜੇ ਤਾਰ ਆ ਜਿਹੜੀ ਆ ਦੇਖੋ ਇਹ ਸਾਰੀ ਇੱਧਰ ਤਾਰੀਏ ਤੇ ਉਹ ਸਾਹਮਣੇ ਚੌਂਕੀ ਦੇ ਆ ਜਿਹੜੀ ਇੱਧਰ ਦੇਖਦੇ ਪਏ ਜੇ ਨਾ ਇਹ ਸਾਰੀ ਤਾਰੀਏ ਤੇ ਖੜਾ ਸਰਾਦ ਤੇ ਹੀ ਬੈਠਾ ਤੇ ਇਥੋਂ ਅੱਧਾ ਕਿਲੋਮੀਟਰ ਦੂਰ ਹੈਗਾ ਵਾ ਹੈਗਾ ਵਾ ਪਾਕਿਸਤਾਨ ਤੇ ਰਾਹ ਦੇ ਵਿੱਚ ਚੌਂਕੀਆਂ ਬੜੀਆਂ ਬੜੀਆਂ ਨੇ ਤੇ ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਆਪਣੇ ਨੇਪਾਲ ਤੇ ਇੰਡੀਆ ਤੇ ਨੇਪਾਲ ਦਾ ਬਾਰਡਰ ਹੈ ਹਨ ਤੇ ਹੋਰ ਜਿਹੜੇ ਬੰਗਲਾਦੇਸ਼ ਦਾ ਬਾਰਡਰ ਹੈ ਸ਼੍ਰੀਲੰਕਾ ਦਾ ਬਾਰਡਰ ਹੈ ਤੇ ਜੇ ਕਾਸ਼ ਜੀ ਵੀ ਉਦਾਂ ਹੀ ਇਵੇਂ ਆਪਣੇ ਹੁੰਦਾ ਇੱਥੋਂ ਦਾ ਜਿਵੇਂ ਆਪਾਂ ਇਹ ਚੜ੍ਹਦੇ ਪੰਜਾਬ ਚੋਂ ਲੈਂਦੇ ਪੰਜਾਬ ਦੇ ਵਿੱਚ ਪਹਿਲਾਂ 1947 ਤੋਂ ਪਹਿਲਾਂ ਜਾਂਦੇ ਹੁੰਦੇ ਸੀਗੇ ਵੀ ਉਦਾਂ ਜੇ ਕਾਸ਼ ਜਿਵੇਂ ਇਵੇਂ ਬਾਂਦੇ ਮੋਲ ਚੋਲ ਤੇ ਆਪਾਂ ਵੀ ਜਾਈਏ ਹਨ ਤੇ ਹੁਣ ਤੁਸੀਂ ਦੇਖੋ ਵੀ ਕੰਡਿਆਂ ਵਾਲੀ ਤਾਰ ਲੱਗੀ ਡਿਫੈਂਸ ਲਾਈਨ ਹਨ ਵੀ 1971 ਨੂੰ ਇਹ ਜਿਹੜੀ ਪ੍ਰੋਪਰ ਏ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਸੀ ਕਿ ਡੇਰਾ ਬਾਬਾ ਨਾਨਕ ਜਿਹੜਾ ਡੇਰਾ ਬਾਬਾ ਨਾਨਕ ਹੈ ਉੱਥੇ 1965 ਤੱਕ ਟ੍ਰੇਨਾਂ ਆਉਂਦੀਆਂ ਰਹੀਆਂ ਸੀਗੀਆਂ ਪਾਕਿਸਤਾਨ ਵੱਲੋਂ ਵੀ ਆਉਂਦੀਆਂ ਸੀਗੀਆਂ ਤੇ ਆਪਣੇ ਹਿੰਦੂਸਤਾਨ ਵੱਲੋਂ ਵੀ ਪਾਕਿਸਤਾਨ ਨੂੰ ਜਾਂਦੀਆਂ ਹੁੰਦੀਆਂ ਸੀਗੀਆਂ ਤੇ ਜੇ ਉਹ ਵੀਡੀਓ ਵੇਖਣੀ ਤੋਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਪਾ ਦਾਂਗਾ ਤੇ ਇਹ ਬਾਕੀ ਯਾਰ ਪਿਛਲੇ ਦਿਨਾਂ ਦੇ ਵਿੱਚ ਇੱਥੇ ਡਰੋਨ ਵੀ ਆਇਆ ਸੀਗਾ ਪਾਕਿਸਤਾਨ ਵੱਲੋਂ ਹਨਾ ਆਇਆ ਥੋੜਾ ਜਿਹਾ ਟਾਈਮ ਹੋਇਆ ਵੀ ਇਧਰੋਂ ਡਰੋਨ ਆਇਆ ਸੀਗਾ ਪਾਕਿਸਤਾਨ ਵੱਲੋਂ ਉਹਦੇ ਦੀ ਕੀ ਸੀਗਾ ਉਹਦੇ ਤੇ ਜੈ ਸਾਹਿਬ ਸੀ ਹਾਂ ਕੀ ਸਾਹਰ ਜੈਸੀ ਨਸ਼ੇ ਨੂੰ ਛੇ ਵਾਲਾ ਹਾਂ ਨਸ਼ੇ ਨੂੰ ਛੇ ਵਾਲਾ ਇਸ ਕਿ ਕੋਈ ਸਮਾਨ ਵੀ ਇਹ ਜਿਹੜੇ ਏਰੀਏ 'ਚ ਯਾਰ ਏਰੀਏ ਦੇ ਵਿੱਚ ਇਦਾਂ ਦੇ ਬੜੇ ਐਵੇਂ ਦੇ ਕਾਂਡ ਹੁੰਦੇ ਰਹਿੰਦੇ ਵੀ ਨਸ਼ਾ ਸਪਲਾਈ ਹੁੰਦਾ ਵਾ ਤੇ ਇਸ ਕਰਕੇ ਜਿਹੜੀ ਬੀਐਸਐਫ ਇਹ ਬਾਉਂਡਰੀ ਜਿਹੜੀ ਆਪਣੀ ਸੁਰੱਖਿਆ ਹਨਾ ਵੀ ਉਹਨਾਂ ਨੇ ਹੁਣ ਐਵੇਂ ਦੇ ਆ ਤੁਹੀਂ ਦੇਖਦੇ ਪਏ ਜਣ ਆ ਇੱਕ ਕੰਦ ਆਰਸੀਸੀ ਕੰਦ ਹੁਣ ਕੰਕਰੀਟ ਦੀ ਕੰਦ ਕਰਨ ਲੱਗੇ ਆ ਜਿਹੜਾ ਬਨ ਵੇ ਦੇ ਪਏ ਹੋ ਸਕਦਾ ਬਨ ਉਹ ਤੋਂ ਕੋਈ 2-4 ਫੁੱਟ ਉੱਚੀ ਕਰਨਗੇ ਤੇ ਇਹ ਸਾਰੀ ਜਿਹੜੀ ਆ ਇਹ ਜਿਹੜਾ ਸਾਰਾ ਤੁਸੀਂ ਬੰਨ ਵੇਚਦੇ ਪਏ ਜੀ ਇਹਦੇ ਨਾਲ ਨਾਲ ਸਾਰੀ ਉਹ ਜਿਹੜੀ ਆਰਸੀਸੀ ਦੀ ਬਾਉਂਡਰੀ ਘਮਾਉਣ ਲੱਗੇ ਤੇ ਤਾਂ ਜੋ ਜਿਹੜਾ ਇੱਥੇ ਆਪਣੇ ਪੰਜਾਬ ਦੇ ਵਿੱਚ ਹੋਰ ਨਸ਼ਾ ਸਪਲਾਈ ਹੁੰਦਾ ਵੀ ਉਹਨੂੰ ਰੋਕ ਥਾਮ ਲਾਈ ਜਾਵੇ ਤੇ ਮਿੱਤਰੋ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਜੇ ਤੁਹਾਨੂੰ ਆਪਣੇ ਆਪਣੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ ਤੇ ਮਿਲਾਂਗੇ ਅਵੇ ਦੀ ਇੱਕ ਹੋਰ ਘੈਂਟ ਜੀ ਦੇ ਤਾਕੜ ਜੀ ਵੀਡੀਓ ਦੇ ਨਾਲ ਓਕੇ ਬਾਏ ਰੋਕੋ